ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਪੰਜਾਬੀ ਕਰਾਮਾਤੀ ਟੋਟਕੇ ਦੇ ਉੱਪਰ। ਤਾਂ ਦੋਸਤੋ, ਅੱਜ ਫਿਰ ਤੋਂ ਅਸੀਂ ਤੁਹਾਡੇ ਲਈ ਇੱਕ ਨਵਾਂ ਉਪਾਅ ਲੈ ਕੇ ਆਏ ਹਾਂ ਪੈਸੇ ਸੰਬੰਧੀ। ਦੇਖੋ ਜੀ, ਪੈਸੇ ਸੰਬੰਧੀ ਸਮੱਸਿਆਵਾਂ ਹੀ ਅੱਜਕੱਲ੍ਹ ਹਰੇਕ ਘਰ ਵਿੱਚ ਹੈਗੀਆਂ ਨੇ, ਇਸ ਕਰਕੇ ਅਸੀਂ ਅਲੱਗ-ਅਲੱਗ ਉਪਾਅ ਲੈ ਕੇ ਆਉਂਦੇ ਹਾਂ। ਜਿਵੇਂ ਕਿ ਕਿਹਾ ਜਾਂਦਾ ਹੈ ਕਿ ਇੱਕ ਅਨਾਰ 100 ਬਿਮਾਰ, ਉਸੇ ਤਰ੍ਹਾਂ ਹੀ ਪੈਸੇ ਦੀ ਸਮੱਸਿਆ ਵੀ ਸਾਡੇ ਸਾਰੇ ਹੀ ਘਰਾਂ ਵਿੱਚ ਹੈ। ਲੇਕਿਨ ਉਸ ਦੇ ਲਈ ਅਸੀਂ ਅਲੱਗ-ਅਲੱਗ ਉਪਾਅ ਲੈ ਕੇ ਆਉਂਦੇ ਹਾਂ, ਕਿਉਂਕਿ ਪਤਾ ਨਹੀਂ ਹੁੰਦਾ ਕਿ ਕਿਹੜਾ ਉਪਾਅ ਕਿਸ ਦੇ ਕੰਮ ਕਰ ਜਾਵੇ, ਕਿਉਂਕਿ ਹਰ ਇੱਕ ਬੰਦੇ ਦੀ, ਹਰ ਇੱਕ ਮਨੁੱਖ ਦੀ ਕਿਸਮਤ ਅਲੱਗ ਹੈ, ਕਰਮ ਅਲੱਗ ਹਨ, ਗ੍ਰਹਿ ਦੋਸ਼ ਅਲੱਗ ਹਨ, ਵਾਸਤੂ ਦੋਸ਼ ਅਲੱਗ ਹਨ। ਇਸੇ ਕਰਕੇ ਹੀ ਅਸੀਂ ਨਵੇਂ-ਨਵੇਂ ਉਪਾਅ ਲੈ ਕੇ ਆਉਂਦੇ ਹਾਂ ਤਾਂ ਕਿ ਹਰ ਇੱਕ ਬੰਦਾ ਜਿਸ ਨੂੰ ਵੀ ਪੈਸੇ ਸੰਬੰਧੀ ਕੋਈ ਪਰੇਸ਼ਾਨੀ ਹੈ ਜਾਂ ਕੋਈ ਹੋਰ ਵੀ ਪਰੇਸ਼ਾਨੀ ਹੈ, ਕਿਉਂਕਿ ਮੇਨ ਪਰੇਸ਼ਾਨੀ ਤਾਂ ਹਰ ਕਿਸੇ ਨੂੰ ਪੈਸੇ ਦੀ ਹੀ ਹੁੰਦੀ ਹੈ, ਪਰ ਪੈਸੇ ਦੀ ਪਰੇਸ਼ਾਨੀ ਕਰਕੇ ਉਹਦੇ ਨਾਲ ਹੋਰ ਦੂਜੀਆਂ ਪਰੇਸ਼ਾਨੀਆਂ ਵੀ ਜੁੜ ਜਾਂਦੀਆਂ ਨੇ। ਇਸ ਕਰਕੇ ਅਸੀਂ ਵੱਖ-ਵੱਖ ਉਪਾਅ ਲੈ ਕੇ ਆਉਂਦੇ ਹਾਂ ਕਿ ਕੀ ਪਤਾ ਕਿਸ ਮਨੁੱਖ ਦੀ ਕਿਹੜੀ ਪਰੇਸ਼ਾਨੀ ਕਿਸ ਉਪਾਅ ਨਾਲ ਦੂਰ ਹੋ ਜਾਵੇ। ਇਸ ਕਰਕੇ ਤੁਸੀਂ ਇਹ ਉਪਾਅ ਕਰੋ, ਕਿਉਂਕਿ ਮੈਂ ਹਰ ਵਾਰੀ ਇਹੀ ਗੱਲ ਕਹਿੰਦੀ ਹਾਂ ਕਿ ਮਿਹਨਤ ਤਾਂ ਤੁਹਾਨੂੰ ਕਰਨੀ ਹੀ ਪਵੇਗੀ, ਪਰ ਮਿਹਨਤ ਦੇ ਨਾਲ ਨਾਲ ਇਹ ਉਪਾਅ ਵੀ ਕਰ ਲਵੋ, ਕਿਉਂਕਿ ਮੈਂ ਜਿਹੜੇ ਵੀ ਉਪਾਅ ਲੈ ਕੇ ਆਉਂਦੀ ਹਾਂ ਉਹ ਜ਼ਿਆਦਾ ਖਰਚੇ ਵਾਲੇ ਨਹੀਂ ਹੁੰਦੇ। ਜੋ ਵੀ ਚੀਜ਼ਾਂ ਉਪਾਅ ਵਾਸਤੇ ਤੁਹਾਨੂੰ ਚਾਹੀਦੀਆਂ ਹੁੰਦੀਆਂ ਨੇ, ਉਹ ਤੁਹਾਨੂੰ ਘਰੋਂ ਹੀ ਮਿਲ ਜਾਂਦੀਆਂ ਨੇ। ਇਸ ਕਰਕੇ ਕੋਈ ਪ੍ਰੋਬਲਮ ਨਹੀਂ ਹੈ। ਆਪਣੀ ਕਿਸਮਤ ਨੂੰ ਹਰ ਕੋਈ ਅਜ਼ਮਾ ਕੇ ਦੇਖ ਸਕਦਾ ਹੈ। ਦੇਖੋ ਜੀ, ਮੇਰੇ ਚੈਨਲ ਵਿੱਚ ਤੁਹਾਨੂੰ ਐਸਾ ਕੋਈ ਵੀ ਉਪਾਅ ਨਹੀਂ ਮਿਲੇਗਾ ਜਿਸ ਨਾਲ ਕਿਸੇ ਨੂੰ ਵੀ ਕੋਈ ਨੁਕਸਾਨ ਪਹੁੰਚੇ। ਇਸ ਤਰ੍ਹਾਂ ਦੇ ਉਪਾਅ ਅਸੀਂ ਬਿਲਕੁਲ ਵੀ ਨਹੀਂ ਲੈ ਕੇ ਆਉਂਦੇ ਜਿਸ ਨਾਲ ਕਿ ਕਿਸੇ ਦਾ ਕੋਈ ਨੁਕਸਾਨ ਹੋਵੇ ਜਾਂ ਫਿਰ ਕਿਸੇ ਬੰਦੇ ਨੂੰ ਕੋਈ ਨੁਕਸਾਨ ਪਹੁੰਚੇ। ਇਸ ਤਰ੍ਹਾਂ ਦੇ ਉਪਾਅ ਬਿਲਕੁਲ ਵੀ ਨਹੀਂ ਹਨ। ਸਿਰਫ ਔਰ ਸਿਰਫ ਤੁਹਾਡੇ ਖੁਦ ਦੇ ਜਿਹੜੇ ਦੁੱਖ ਹਨ, ਪਰੇਸ਼ਾਨੀਆਂ ਹਨ, ਉਹਨਾਂ ਦੇ ਲਈ ਇੱਕ ਨਿੱਕੀ ਜਿਹੀ ਕੋਸ਼ਿਸ਼ ਹੈ ਕਿ ਵਾਸਤੂ ਸ਼ਾਸਤਰ ਦੇ ਹਿਸਾਬ ਦੇ ਨਾਲ ਘਰ ਦੇ ਵਿੱਚ ਹੀ ਪਈਆਂ ਹੋਈਆਂ ਛੋਟੀਆਂ-ਛੋਟੀਆਂ ਚੀਜ਼ਾਂ ਨੂੰ ਵਰਤੋਂ ਵਿੱਚ ਲਿਆ ਕੇ ਆਪਣੇ ਦੁੱਖ ਅਤੇ ਪਰੇਸ਼ਾਨੀਆਂ ਨੂੰ ਦੂਰ ਕਰ ਸਕਦੇ ਹੋ। ਬਸ ਇਹੀ ਸਾਡੀ ਕੋਸ਼ਿਸ਼ ਹੈ ਕਿ ਅਸੀਂ ਲੋਕਾਂ ਦੀਆਂ ਪਰੇਸ਼ਾਨੀਆਂ ਨੂੰ ਆਪਣੇ ਛੋਟੇ-ਛੋਟੇ ਉਪਾਅ ਦੱਸ ਕੇ ਤੇ ਦੂਰ ਕਰ ਸਕੀਏ। ਤਾਂ ਫਿਰ ਤਾਂ ਫਿਰ ਅੱਜ ਦੀ ਜੋ ਸਾਡੀ ਵੀਡੀਓ ਹੈ, ਉਸ ਦੇ ਵਿੱਚ ਅਸੀਂ ਫਟਕੜੀ ਦਾ ਛੋਟਾ ਜਿਹਾ ਉਪਾਅ ਲੈ ਕੇ ਆਏ ਹਾਂ। ਬਹੁਤ ਹੀ ਛੋਟਾ ਜਿਹਾ ਉਪਾਅ ਹੈ, ਤੁਹਾਨੂੰ ਅੰਦਾਜ਼ਾ ਨਹੀਂ ਹੋਏਗਾ ਕਿ ਇਸ ਫਟਕੜੀ ਦੇ ਉਪਾਅ ਕਰਨ ਨਾਲ ਕਈ ਲੋਕ ਕਰੋੜਪਤੀ ਬਣ ਗਏ ਹਨ। ਕਈ ਲੋਕਾਂ ਦੀ ਕਿਸਮਤ ਇਸ ਉਪਾਅ ਦੇ ਨਾਲ ਚਮਕ ਗਈ ਹੈ, ਬਦਲ ਗਈ ਹੈ। ਤੇ ਹੁਣ ਇਸ ਉਪਾਅ ਨੂੰ ਪੂਰੇ ਵਿਸਤਾਰ ਨਾਲ ਡਿਟੇਲ ਵਿੱਚ ਦੱਸਣ ਵਾਲੀ ਹਾਂ। ਇਸ ਲਈ ਪੂਰੀ ਹੀ ਵੀਡੀਓ ਨੂੰ ਬਿਨਾਂ ਸਕਿੱਪ ਕੀਤੇ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ ਅਤੇ ਸਮਝਣਾ, ਕਿਉਂਕਿ ਜੇਕਰ ਤੁਸੀਂ ਵੀਡੀਓ ਨੂੰ ਸਕਿੱਪ ਕਰਕੇ ਅੱਧੀ ਅਧੂਰੀ ਗੱਲ ਸੁਣੋਗੇ ਤਾਂ ਤੁਹਾਨੂੰ ਉਪਾਅ ਦੀ ਸਮਝ ਨਹੀਂ ਆਵੇਗੀ ਤੇ ਇਸ ਦਾ ਕੋਈ ਲਾਭ ਵੀ ਤੁਹਾਨੂੰ ਨਹੀਂ ਹੋਵੇਗਾ। ਅਤੇ ਨਾਲ ਦੀ ਨਾਲ ਹੀ ਇੱਕ ਹੋਰ ਬੇਨਤੀ ਹੈ ਕਿ ਜੇਕਰ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਵੋ ਜੀ, ਤਾਂ ਜੋ ਤੁਹਾਨੂੰ ਰੋਜ਼ ਹੀ ਕੋਈ ਨਾ ਕੋਈ ਨਵਾਂ ਉਪਾਅ ਅਸੀਂ ਦੱਸ ਸਕੀਏ। ਤਾਂ ਚਲੋ ਹੁਣ ਦੱਸਦੇ ਹਾਂ ਕਿ ਕਿਵੇਂ ਕਰਨਾ ਹੈ ਇਹ ਫਟਕੜੀ ਦਾ ਉਪਾਅ। ਸਭ ਤੋਂ ਪਹਿਲਾ ਉਪਾਅ ਹੈ ਕਿ ਜੇਕਰ ਤੁਹਾਡੀ ਦੁਕਾਨ ਤੇ ਗ੍ਰਾਹਕੀ ਆਉਣੀ ਬੰਦ ਹੋ ਗਈ ਹੈ, ਹੁੰਦਾ ਹੈ ਨਾ ਕਈ ਵਾਰ ਕਿ ਪਹਿਲਾਂ ਦੁਕਾਨ ਬਹੁਤ ਚੱਲ ਰਹੀ ਸੀ ਤੇ ਹੁਣ ਕਸਟਮਰ ਆਉਣੇ ਬੰਦ ਹੋ ਗਏ ਨੇ, ਜਾਂ ਫਿਰ ਵਪਾਰ ਬਹੁਤ ਵਧੀਆ ਚੱਲ ਰਿਹਾ ਸੀ, ਬਿਜ਼ਨਸ ਬਹੁਤ ਵਧੀਆ ਚੱਲ ਰਿਹਾ ਸੀ ਤੇ ਉਹਦੇ ਤੇ ਪਤਾ ਨਹੀਂ ਕਿਸੇ ਦੀ ਬੁਰੀ ਨਜ਼ਰ ਲੱਗ ਜਾਂਦੀ ਹੈ ਜਾਂ ਫਿਰ ਕੀ ਹੈ, ਜਿਸ ਨਾਲ ਕਿ ਬਿਲਕੁਲ ਹੀ ਸਾਡਾ ਬਿਜ਼ਨਸ ਠੱਪ ਹੋ ਗਿਆ ਹੈ। ਇਸ ਦੇ ਵਾਸਤੇ ਤੁਸੀਂ ਕੀ ਕਰਨਾ ਹੈ ਕਿ ਇੱਕ ਫਟਕੜੀ ਦਾ ਨਿੱਕਾ ਜਿਹਾ ਟੁਕੜਾ ਲੈਣਾ ਹੈ। ਫਟਕੜੀ ਤਾਂ ਆਮ ਹੀ ਆਪਣੇ ਘਰਾਂ ਦੇ ਵਿੱਚ ਮਿਲ ਜਾਂਦੀ ਹੈ। ਅਗਰ ਤੁਹਾਡੇ ਘਰ ਦੇ ਵਿੱਚ ਫਟਕੜੀ ਨਹੀਂ ਹੈ ਤਾਂ ਕੋਈ ਗੱਲ ਨਹੀਂ, ਕਰਿਆਨੇ ਦੀ ਕਿਸੇ ਵੀ ਦੁਕਾਨ ਤੋਂ ਤੁਹਾਨੂੰ ਫਟਕੜੀ ਆਸਾਨੀ ਨਾਲ ਮਿਲ ਜਾਵੇਗੀ। ਤੇ ਤੁਸੀਂ ਕਰਨਾ ਕੀ ਹੈ ਕਿ ਫਟਕੜੀ ਦਾ ਇੱਕ ਛੋਟਾ ਜਿਹਾ ਟੁਕੜਾ ਲੈ ਕੇ ਉਸ ਨੂੰ ਕਾਲੇ ਕੱਪੜੇ ਵਿੱਚ ਲਪੇਟ ਲੈਣਾ ਹੈ ਤੇ ਉੱਪਰੋਂ ਉਸ ਨੂੰ ਗੰਢ ਦੇ ਦਿਓ। ਜੇਕਰ ਤੁਹਾਡੀ ਦੁਕਾਨ ਦੀ ਗ੍ਰਾਹਕੀ ਬੰਦ ਹੋ ਗਈ ਹੈ ਤਾਂ ਉਸ ਨੂੰ ਦੁਕਾਨ ਦੇ ਮੇਨ ਗੇਟ ਤੇ ਲਟਕਾ ਦਿਓ, ਜਾਂ ਜੋ ਤੁਹਾਡਾ ਬਿਜ਼ਨਸ ਠੱਪ ਹੋ ਗਿਆ ਹੈ, ਜਿੱਥੇ ਤੁਹਾਡੀ ਕੋਈ ਫੈਕਟਰੀ ਹੈ, ਉੱਥੇ ਇਸ ਨੂੰ ਲਟਕਾ ਦੇਣਾ, ਤਾਂ ਦੇਖਣਾ ਕੁਝ ਹੀ ਦਿਨਾਂ ਵਿੱਚ ਤੁਹਾਨੂੰ ਫਰਕ ਦਿਖਾਈ ਦੇਵੇਗਾ। ਤੁਸੀਂ ਖੁਦ ਦੇਖੋਗੇ ਕਿ ਜਿਸ ਦੁਕਾਨ ਤੇ ਕਸਟਮਰ ਆਉਣੇ ਬੰਦ ਹੋ ਗਏ ਸੀ, ਉਹ ਫਿਰ ਤੋਂ ਪਹਿਲਾਂ ਦੀ ਤਰ੍ਹਾਂ ਚੱਲਣ ਲੱਗ ਜਾਵੇਗੀ ਤੇ ਤੁਹਾਡਾ ਬਿਜ਼ਨਸ, ਵਪਾਰ, ਫੈਕਟਰੀ ਜੋ ਵੀ ਬੰਦ ਹੋਈ ਹੈ, ਉਹ ਵੀ ਚੱਲਣੀ ਸ਼ੁਰੂ ਹੋ ਜਾਵੇਗੀ ਪਹਿਲਾਂ ਦੀ ਤਰ੍ਹਾਂ ਹੀ। ਹੁਣ ਦੂਜਾ ਉਪਾਅ ਕੀ ਹੈ ਕਿ ਜੋ ਤੁਹਾਡੇ ਘਰ ਵਿੱਚ ਪੈਸੇ ਸੰਬੰਧੀ ਸਮੱਸਿਆਵਾਂ ਹਨ, ਉਹ ਤੁਸੀਂ ਚਾਹੁੰਦੇ ਹੋ ਕਿ ਦੂਰ ਹੋ ਜਾਣ, ਤਾਂ ਤੁਸੀਂ ਕੀ ਕਰਨਾ ਹੈ? ਘਰ ਦਾ ਕੋਈ ਐਸਾ ਕੋਨਾ ਲੱਭਣਾ ਹੈ ਜਿੱਥੇ ਕਿਸੇ ਦੀ ਵੀ ਨਜ਼ਰ ਨਾ ਪੈਂਦੀ ਹੋਵੇ। ਉੱਥੇ ਤੁਸੀਂ ਕੀ ਕਰਨਾ ਹੈ? ਇੱਕ ਕਟੋਰੀ ਵਿੱਚ ਥੋੜ੍ਹੀ ਜਿਹੀ ਫਟਕੜੀ ਲੈ ਲਓ ਤੇ ਉਸ ਨੂੰ ਉਸ ਕੋਨੇ ਵਿੱਚ ਰੱਖ ਦਿਓ ਜਿੱਥੇ ਕਿਸੇ ਦੀ ਵੀ ਨਜ਼ਰ ਨਾ ਪੈਂਦੀ ਹੋਵੇ। ਇਸ ਨਾਲ ਕੀ ਹੋਵੇਗਾ ਕਿ ਤੁਹਾਡੇ ਘਰ ਵਿੱਚ ਜੋ ਵੀ ਨੈਗੇਟਿਵ ਐਨਰਜੀ ਹੈ, ਉਹ ਸਭ ਖਤਮ ਹੋ ਜਾਵੇਗੀ। ਘਰ ਵਿੱਚ ਪੈਸਾ ਹੀ ਪੈਸਾ ਆਵੇਗਾ। ਕਿੱਧਰੋਂ ਆਵੇਗਾ? ਇੰਨੇ ਕੁ ਵਸੀਲੇ ਬਣ ਜਾਣਗੇ ਕਿ ਚਾਰੇ ਪਾਸਿਆਂ ਤੋਂ ਪੈਸਾ ਆਉਣਾ ਸ਼ੁਰੂ ਹੋ ਜਾਵੇਗਾ। ਘਰ ਦਾ ਜਿਹੜਾ ਦੁਖੀ ਮਾਹੌਲ ਸੀ, ਕਲੇ ਕਲੇਸ਼ ਰਹਿੰਦਾ ਸੀ ਤੁਹਾਡੇ ਘਰ ਵਿੱਚ, ਉਹ ਵੀ ਇੱਕਦਮ ਸ਼ਾਂਤ ਮਾਹੌਲ ਬਣ ਜਾਵੇਗਾ। ਬਸ ਤੁਸੀਂ ਇਸ ਗੱਲ ਦਾ ਖਾਸ ਧਿਆਨ ਰੱਖਣਾ ਹੈ ਕਿ ਜੋ ਤੁਸੀਂ ਫਟਕੜੀ ਕਟੋਰੀ ਵਿੱਚ ਪਾ ਕੇ ਆਪਣੇ ਘਰ ਵਿੱਚ ਰੱਖੀ ਹੋਈ ਹੈ, ਉਸ ਨੂੰ ਦੇਖਦੇ ਰਹਿਣਾ ਹੈ ਕਿ ਕੀ ਉਸ ਦਾ ਰੰਗ ਬਦਲਿਆ ਹੈ ਜਾਂ ਨਹੀਂ। ਜੇਕਰ ਉਸ ਦਾ ਰੰਗ ਬਦਲ ਗਿਆ ਹੋਵੇ ਤਾਂ ਤੁਸੀਂ ਉਸ ਨੂੰ ਆਪਣੇ ਘਰ ਤੋਂ ਬਾਹਰ ਦੂਰ ਲਿਜਾ ਕੇ ਮਿੱਟੀ ਵਿੱਚ ਦਬਾ ਦਿਓ। ਫਿਰ ਦੁਬਾਰਾ ਇੱਕ ਨਵਾਂ ਫਟਕੜੀ ਦਾ ਟੁਕੜਾ ਲੈ ਕੇ ਉਸ ਜਗ੍ਹਾ 'ਤੇ ਰੱਖ ਦੇਣਾ ਹੈ, ਕਿਉਂਕਿ ਫਟਕੜੀ ਦਾ ਰੰਗ ਜੋ ਹੈ ਉਹ ਇਸ ਕਰਕੇ ਚੇਂਜ ਹੁੰਦਾ ਹੈ ਕਿਉਂਕਿ ਤੁਹਾਡੇ ਘਰ ਦੀ ਨੈਗੇਟਿਵ ਐਨਰਜੀ ਨੂੰ ਸੋਖ ਲੈਂਦੀ ਹੈ। ਤੁਸੀਂ ਉਸ ਫਟਕੜੀ ਨੂੰ ਬਾਹਰ ਸੁੱਟ ਕੇ ਦੂਸਰੀ ਫਟਕੜੀ ਦਾ ਟੁਕੜਾ ਲੈ ਕੇ ਉਸ ਜਗ੍ਹਾ 'ਤੇ ਰੱਖ ਦੇਣਾ ਹੈ। ਤੁਸੀਂ ਦੇਖੋਗੇ ਕਿ ਕਿਸ ਤਰ੍ਹਾਂ ਚੇਂਜਸ ਹੁੰਦੇ ਹਨ ਹਰ ਚੀਜ਼ ਵਿੱਚ, ਘਰ ਦੀ ਬਰਕਤ ਵਿੱਚ, ਜਾਂ ਫਿਰ ਜੋ ਤੁਹਾਡੇ ਘਰ ਦੇ ਵਿੱਚ ਕਲੇਸ਼ ਰਹਿੰਦਾ ਸੀ, ਭਾਵ ਕਿ ਤੁਸੀਂ ਮਹਿਸੂਸ ਕਰੋਗੇ ਕਿ ਤੁਹਾਡੇ ਘਰ ਦਾ ਮਾਹੌਲ ਪਹਿਲਾਂ ਨਾਲੋਂ ਬਹੁਤ ਹੀ ਬਦਲ ਗਿਆ ਹੈ। ਘਰ ਵਿੱਚ ਖੁਸ਼ਹਾਲੀ ਦਾ ਮਾਹੌਲ ਬਣ ਜਾਵੇਗਾ। ਇਸ ਦੇ ਨਾਲ ਨਾਲ ਤੁਸੀਂ ਉਹ ਫਟਕੜੀ ਦਾ ਟੁਕੜਾ ਕਾਲੇ ਕੱਪੜੇ ਵਿੱਚ ਲਪੇਟ ਕੇ ਆਪਣੇ ਘਰ ਦੇ ਮੇਨ ਗੇਟ 'ਤੇ ਵੀ ਲਟਕਾ ਸਕਦੇ ਹੋ। ਇਸ ਨਾਲ ਕੋਈ ਵੀ ਨੈਗੇਟਿਵ ਐਨਰਜੀ ਤੁਹਾਡੇ ਘਰ ਵਿੱਚ ਪ੍ਰਵੇਸ਼ ਨਹੀਂ ਕਰ ਸਕੇਗੀ। ਕਈ ਵਾਰ ਕੀ ਹੁੰਦਾ ਹੈ ਕਿ ਘਰ ਵਿੱਚ ਕਮਾਉਣ ਵਾਲਾ ਇਕੱਲਾ ਹੀ ਵਿਅਕਤੀ ਹੁੰਦਾ ਹੈ, ਉਹ ਵੀ ਬਿਮਾਰ ਪੈ ਜਾਂਦਾ ਹੈ, ਜਿਸ ਨਾਲ ਕੀ ਹੁੰਦਾ ਹੈ ਕਿ ਸਾਡੇ ਘਰ ਦਾ ਮਾਹੌਲ ਵੀ ਦੁਖੀ ਜਿਹਾ ਹੋ ਜਾਂਦਾ ਹੈ। ਉਹ ਨੈਗੇਟਿਵ ਐਨਰਜੀ ਹੀ ਹੁੰਦੀ ਹੈ ਜੋ ਉਸ ਵਿਅਕਤੀ ਨੂੰ ਬਿਮਾਰ ਕਰ ਦਿੰਦੀ ਹੈ। ਤਾਂ ਜੇਕਰ ਫਟਕੜੀ ਦੇ ਛੋਟੇ ਜਿਹੇ ਟੁਕੜੇ ਨੂੰ ਤੁਸੀਂ ਕਾਲੇ ਕੱਪੜੇ ਵਿੱਚ ਲਪੇਟ ਕੇ ਆਪਣੇ ਘਰ ਦੇ ਮੇਨ ਗੇਟ 'ਤੇ ਲਟਕਾ ਦਿਓਗੇ, ਤਾਂ ਉਹ ਨੈਗੇਟਿਵ ਐਨਰਜੀ ਤੁਹਾਡੇ ਘਰ ਵਿੱਚ ਬਿਲਕੁਲ ਵੀ ਪ੍ਰਵੇਸ਼ ਨਹੀਂ ਕਰ ਸਕੇਗੀ। ਇਹ ਬਹੁਤ ਹੀ ਸ਼ਕਤੀਸ਼ਾਲੀ ਟੋਟਕਾ ਹੈ, ਇਹ ਤੁਸੀਂ ਕਰਕੇ ਜ਼ਰੂਰ ਦੇਖਣਾ। ਇਸ ਦੇ ਨਾਲ ਜੇਕਰ ਤੁਹਾਨੂੰ ਮਾੜੇ ਸੁਪਨੇ ਆਉਂਦੇ ਹਨ, ਮਾੜੀਆਂ ਚੀਜ਼ਾਂ ਸੁਪਨਿਆਂ ਵਿੱਚ ਦਿਖਾਈ ਦਿੰਦੀਆਂ ਹਨ, ਜਾਂ ਫਿਰ ਕਿਸੇ ਦੇ ਮਰਨ ਦਾ ਸੁਪਨਾ ਆਉਂਦਾ ਹੈ ਜਿਸ ਦੇ ਨਾਲ ਤੁਸੀਂ ਰਾਤ ਨੂੰ ਡਰ ਜਾਂਦੇ ਹੋ, ਉੱਠ ਕੇ ਬੈਠ ਜਾਂਦੇ ਹੋ, ਤਾਂ ਉਸ ਦੇ ਲਈ ਤੁਸੀਂ ਉਸ ਫਟਕੜੀ ਨੂੰ ਇੱਕ ਲਾਲ ਕੱਪੜੇ ਵਿੱਚ ਬੰਨ੍ਹ ਕੇ ਆਪਣੀ ਸੌਣ ਵਾਲੀ ਜਗ੍ਹਾ ਦੇ ਕੋਲ ਰੱਖ ਸਕਦੇ ਹੋ।
ਜਾਂ ਆਪਣੇ ਸਿਰਹਾਣੇ ਦੇ ਨੀਚੇ ਵੀ ਰੱਖ ਸਕਦੇ ਹੋ। ਉਸ ਦੇ ਨਾਲ ਤੁਹਾਨੂੰ ਜੋ ਮਾੜੇ ਸੁਪਨੇ ਆਉਂਦੇ ਹਨ, ਉਹ ਆਉਣੇ ਬੰਦ ਹੋ ਜਾਣਗੇ। ਜੇਕਰ ਤੁਹਾਡਾ ਬੱਚਾ ਵੀ ਰਾਤ ਨੂੰ ਸੁੱਤੇ ਪਏ ਹੋਏ ਡਰਦਾ ਹੈ, ਤਾਂ ਜੇਕਰ ਤੁਸੀਂ ਆਪਣੇ ਬੱਚੇ ਦੇ ਸਿਰਹਾਣੇ ਥੱਲੇ ਫਟਕੜੀ ਦਾ ਟੁਕੜਾ ਲਾਲ ਕੱਪੜੇ ਵਿੱਚ ਬੰਨ੍ਹ ਕੇ ਰੱਖ ਦਓਗੇ, ਤਾਂ ਉਹ ਵੀ ਰਾਤ ਸੁੱਤੇ ਹੋਏ ਅਚਾਨਕ ਡਰੇਗਾ ਨਹੀਂ। ਇਹ ਤਾਂ ਸੀ ਫਟਕੜੀ ਦੇ ਛੋਟੇ-ਛੋਟੇ ਉਪਾਅ, ਜਿਨ੍ਹਾਂ ਨੂੰ ਕਰਕੇ ਤੁਸੀਂ ਆਪਣੇ ਘਰ ਦੀਆਂ ਪਰੇਸ਼ਾਨੀਆਂ ਦੂਰ ਕਰ ਸਕਦੇ ਹੋ, ਪੈਸੇ ਸੰਬੰਧੀ ਸਮੱਸਿਆਵਾਂ ਦੂਰ ਕਰ ਸਕਦੇ ਹੋ। ਇਸ ਦੇ ਨਾਲ ਨਾਲ ਮੈਂ ਤੁਹਾਨੂੰ ਹੋਰ ਇੱਕ ਉਪਾਅ ਦੱਸਣਾ ਚਾਹਾਂਗੀ ਕਿ ਘਰ ਦੇ ਵਿੱਚ ਜਦੋਂ ਪੋਚਾ ਲਗਾਇਆ ਜਾਂਦਾ ਹੈ, ਤਾਂ ਤੁਸੀਂ 50 ਗ੍ਰਾਮ ਫਟਕੜੀ ਲੈ ਕੇ ਉਸ ਪਾਣੀ ਵਾਲੀ ਬਾਲਟੀ ਦੇ ਵਿੱਚ ਪਾ ਦਿਓ ਜਿਸ ਨਾਲ ਤੁਸੀਂ ਪੋਚਾ ਲਗਾਉਣਾ ਹੈ। ਜਦੋਂ ਹਰੇਕ ਕੋਨੇ ਵਿੱਚ ਫਟਕੜੀ ਵਾਲੇ ਪਾਣੀ ਦਾ ਪੋਚਾ ਲੱਗੇਗਾ, ਤਾਂ ਤੁਹਾਡੇ ਘਰ ਦੇ ਵਿੱਚ ਪੋਜ਼ੀਟਿਵ ਵਾਈਬਸ ਆਉਣਗੀਆਂ, ਤੁਹਾਡਾ ਪੂਰਾ ਘਰ ਪੋਜ਼ੀਟਿਵ ਐਨਰਜੀ ਦੇ ਨਾਲ ਭਰ ਜਾਵੇਗਾ ਤੇ ਸਾਰੀਆਂ ਹੀ ਨਕਾਰਾਤਮਕ ਊਰਜਾ ਜੋ ਹਨ, ਉਹ ਘਰ ਤੋਂ ਬਾਹਰ ਹੋ ਜਾਣਗੀਆਂ। ਇਹ ਬਹੁਤ ਹੀ ਆਸਾਨ ਉਪਾਅ ਹੈ, ਇਹ ਤਾਂ ਤੁਸੀਂ ਰੋਜ਼ ਹੀ ਕਰ ਸਕਦੇ ਹੋ। ਜੇਕਰ ਤੁਸੀਂ ਆਪ ਪੋਚਾ ਲਗਾਉਂਦੇ ਹੋ ਜਾਂ ਫਿਰ ਕੰਮ ਕਰਨ ਵਾਲੀ ਆਉਂਦੀ ਹੈ, ਤਾਂ ਤੁਸੀਂ ਉਸ ਨੂੰ ਵੀ ਪਾਣੀ ਵਾਲੀ ਬਾਲਟੀ ਵਿੱਚ ਇਹ ਪਾ ਕੇ ਦੇ ਸਕਦੇ ਹੋ। ਇਸ ਦੇ ਨਾਲ ਤੁਹਾਡੇ ਘਰ ਦਾ ਮਾਹੌਲ ਵੀ ਖੁਸ਼ਹਾਲੀ ਭਰਿਆ ਰਹੇਗਾ। ਤਾਂ ਇਹ ਸਨ ਫਟਕੜੀ ਦੇ ਛੋਟੇ-ਛੋਟੇ ਉਪਾਅ, ਜਿਨ੍ਹਾਂ ਨੂੰ ਕਰਕੇ ਤੁਸੀਂ ਆਪਣੇ ਘਰ ਦਾ ਮਾਹੌਲ ਠੀਕ ਕਰ ਸਕਦੇ ਹੋ, ਆਪਣੀ ਜ਼ਿੰਦਗੀ ਖੁਸ਼ੀਆਂ ਨਾਲ ਭਰ ਸਕਦੇ ਹੋ। ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਪੂਰੀ ਜਾਣਕਾਰੀ। ਜੇਕਰ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਹੈ, ਤਾਂ ਵੀਡੀਓ ਨੂੰ ਲਾਈਕ ਅਤੇ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਧੰਨਵਾਦ।